ਖਾਨਾ ਨਾਮਕ ਬਜ਼ੁਰਗ ਦੇ ਨਾਮ ਤੇ ਬੱਝਿਆ ਬਾਜਾਖਾਨਾ ਪਿੰਡ ਆਪਣੀ ਜ਼ਰੂਰੀ ਸੁਵਿਧਾ ਵਿੱਚ ਬਾਹਰਲਾ ਬੱਸ ਸਟੈਂਡ ਅਤੇ ਪੁਲ ਹੇਠਾਂ ਇੱਕ ਬੱਸ ਸਟੈਂਡ, ਜਿਸ ਤੋਂ ਬਾਅਦ ਇੱਕ ਬੰਦ ਪਏ ਬੱਸ ਸਟੈਂਡ ਦੀ ਹੋਂਦ ਨਾਲ ਵਿਸ਼ਾਲਤਾ ਰੱਖਦਾ ਹੈ, ਜਿੱਥੇ ਪਿੰਡ ਦੇ ਬਿਰਧ ਆਸ਼ਰਮ ਦੀ ਜਗ੍ਹਾ ਤੇ ਮੈਂ ਆ ਵੇਖਿਆ ਕਿ ਰੌਣਕੀ ਬੰਦੇ ਨੇ ਤਾਂ ਸੱਥ ਬੱਝ ਰੱਖੀ ਹੈ। ਚੌਪਟ ਅਤੇ ਤਾਸ਼ ਦੀਆਂ ਬਾਜੀਆਂ ਵਿੱਚ ਸਭ ਵਿਅਸਤ ਨੇ, ਪਰ ਫੇਰ ਵੀ ਉਹਨਾਂ ਨੇ ਮੈਨੂੰ ਅੱਗੇ ਦਾ ਰਾਹ ਪਾ ਦਿੱਤਾ। ਸਕੂਨ ਦੇ ਦਰਸ਼ਨਾਂ ਲਈ ਗੁਰਦੁਆਰਾ ਆਨੰਦਗੜ੍ਹ ਸਾਹਿਬ ਵੀ ਸੁਸ਼ੋਭਿਤ ਨੇ, ਜਿਸ ਦੀ ਮਹਿਮਾ ਬੋਲ ਕੇ ਵੀ ਦੱਸੀ ਨਹੀਂ ਜਾ ਸਕਦੀ। ਦੁੱਖ ਹੀ ਟੁੱਟ ਜਾਂਦੇ ਨੇ ਐਸੀ ਮੱਧਮ ਸ਼ਾਂਤੀ ਵੇਖ ਕੇ। ਬਾਜਾਖਾਨਾ ਵਿੱਚ ਹਰਜੀਤ ਮੈਮੋਰੀਅਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਹੋਂਦ ਦਾ ਕਾਰਨ ਇੱਥੋਂ ਦੇ ਤਗੜੇ ਕਬੱਡੀ ਦੇ ਖਿਡਾਰੀ ਹਰਜੀਤ ਸਿੰਘ ਬਰਾੜ ਨੇ, ਜਿਨ੍ਹਾਂ ਦੀ ਯਾਦਗਾਰੀ ਵਿੱਚ ਸਮਾਧ ਵੀ ਬਣੀ ਹੋਈ ਹੈ, ਜਿਨ੍ਹਾਂ ਦਾ ਜੀਵਨ ਕਾਲ 5 ਸਤੰਬਰ 1971 ਤੋਂ 16 ਅਪ੍ਰੈਲ 1998 ਤੱਕ ਦਾ ਰਿਹਾ। ਐਵੇਂ ਹੀ ਨਹੀਂ ਬਾਜੇਖਾਨੇ ਦੇ ਹਰਜੀਤ ਸਿੰਘ ਬਰਾੜ ਦੀ ਰੇਡ ਮਸ਼ਹੂਰ ਸੀ, ਆਖਿਰ ਚੋਟੀ ਦਾ ਕਬੱਡੀ ਖਿਡਾਰੀ ਜੋ ਰਿਹਾ ਹੈ। ਗੁਰੂ ਘਰ ਸਾਹਿਬ ਕੋਲ ਇੱਕ ਪੁਰਾਣਾ ਖੂਹ ਵੀ ਹੈ, ਜੋ ਪਿੰਡ ਦੇ ਲੋਕਾਂ ਨੇ ਸੰਭਾਲ ਕੇ ਰੱਖਿਆ ਹੋਇਆ। ਬਾਜੇਖਾਨੇ ਵਿੱਚ ਸ਼੍ਰੀ ਬਾਲਾ ਜੀ ਮੰਦਿਰ ਵੀ ਮੌਜੂਦ ਹੈ। ਫਿਰ ਮਾਤਾ ਸ਼ੀਤਲਾ ਦੇਵੀ ਮੰਦਿਰ ਦੀ ਹੋਂਦ ਨੇ ਹਿੰਦੂ ਮਤ ਵਾਲਿਆਂ ਦੀ ਸ਼ਰਧਾ ਨੂੰ ਜੋੜ ਰੱਖਿਆ ਹੈ। ਇੱਥੇ ਗੁਰਦੁਆਰਾ ਰਾਮਸਰ ਸਾਹਿਬ ਬਾਰੇ ਮੰਨਿਆ ਜਾਂਦਾ ਹੈ ਕਿ ਇੱਥੇ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ, ਪਰ ਇਹਦਾ ਕੋਈ ਪ੍ਰਮਾਣ ਜਾਂ ਸਟੀਕ ਇਤਿਹਾਸ ਮੇਰੇ ਹੱਥ ਨਹੀਂ ਲੱਗਿਆ। ਸਰੂਪ ਦਾਸ ਬਾਬਾ ਜੀ ਦਾ ਡੇਰਾ ਵੀ ਇਸ ਪਿੰਡ ਦੀ ਵੱਡੀ ਖੂਬਸੂਰਤੀ ਹੈ। ਡੇਰੇ ਵਿਚਲੀਆਂ ਮੂਰਤਾਂ ਸੰਤਾਂ ਦੀ ਹੋਂਦ ਦਾ ਪ੍ਰਮਾਣ ਦਿੰਦੀਆਂ ਨੇ, ਜਿੱਥੇ ਬਾਬਾ ਬੁੱਧ ਦਾਸ ਜੀ ਦੀ ਸਮਾਧ ਵੀ ਸ਼ਾਮਿਲ ਹੈ। ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਵੇਖਣ ਤੋਂ ਬਾਅਦ ਮੈਂ ਬਾਜੇਖਾਨੇ ਦੇ ਉਸ ਸਰਪੰਚ ਸਾਹਿਬ ਨੂੰ ਮਿਲੀ ਹਾਂ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੇ ਇੱਕ ਖੁਸ਼ੀ ਭਰੀ ਵੀਡੀਓ।